ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਜੀ ਜਰਾਬ ਦਾ ਡਿਜ਼ਾਈਨ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਹੀ ਬਣਦੀ ਹੈ ਜੀ, ਅੰਗੂਠਾ ਸੌਕਸ ਬਣਦੀ ਹੈ ਜਰਾਬ। ਲਓ ਜੀ, ਇੰਨੀ ਕੁ ਆਪਾਂ ਬਣਾ ਲਈ ਸੀਗੀ ਜੀ ਇਹ, ਤੇ ਇਹਦੇ ਕੁੰਡੇ ਲਾਏ ਜੀ ਆਪਾਂ ਗਿਣਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਜੋਟੇ ਲਾਏ ਜੀ ਆਪਾਂ। ਤੇ ਇਹ ਆਪਾਂ ਅੱਠ ਲਾਈਨਾਂ ਬਣਾ ਲਈਆਂ ਸੀਗੀਆਂ ਜੀ, ਸੋਲਾਂ ਸਲਾਈਆਂ, ਅੱਠ ਸਲਾਈਆਂ ਇੱਧਰੋਂ, ਅੱਠ ਸਲਾਈਆਂ ਬੈਕ ਸਾਈਡ ਤੋਂ, ਅੱਠ ਲਾਈਨਾਂ ਬਣਾ ਲਈਆਂ ਸੀ। ਤੇ ਹੁਣ ਆਪਾਂ ਸਿੱਧੇ ਪਾਸੇ, ਤੇ ਹੁਣ ਆਪਾਂ ਜਿਹੜੀਆਂ ਜਾਲੀਆਂ ਬਣਾਉਣੀਆਂ ਜੀ, ਆਹ ਜਾਲੀ ਕਿੱਥੋਂ ਕਿਵੇਂ ਸ਼ੁਰੂ ਕਰਨੀ ਹੈ, ਕਿੰਨੇ ਆਪਾਂ ਕੁੰਡੇ ਰੱਖਣੇ ਆ, ਤੇ ਤੁਹਾਨੂੰ ਦੱਸਦੇ ਹਾਂ ਬਣਾਉਣੀ। ਲਓ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਿਆ ਕਰੋ। ਪਹਿਲਾ ਕੁੰਡਾ ਆਪਾਂ ਲਾ ਲਿਆ ਜੀ। ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਆਪਾਂ ਲੈ ਕੇ ਅੱਗੇ ਤੁਹਾਡੇ ਖਾਤਰ ਸੋਹਣੇ ਸੋਹਣੇ ਡਿਜ਼ਾਈਨ। ਵੀਡੀਓ ਸਕਿੱਪ ਨਾ ਕਰਿਆ ਕਰੋ ਜੀ, ਐਂਡ ਤੱਕ ਦੇਖਿਆ ਕਰੋ। ਲਓ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਤਿੰਨ ਕੁੰਡੇ ਹੋਰ ਬੁਣਾਂਗੇ ਜੀ ਆਪਾਂ। ਇੱਕ, ਦੋ, ਤਿੰਨ। ਇਹ ਆਪਾਂ ਇੱਕੀ ਕੁੰਡੇ ਬੁਣ ਲਏ ਜੀ, ਇੱਕੀ ਕੁੰਡੇ ਬੁਣ ਲਏ ਤੇ ਛੇ ਕੁੰਡੇ ਆਪਾਂ ਵਿਚਾਲੇ ਰੱਖਾਂਗੇ ਜਿਹੜੇ ਇਹ ਵਾਲੇ ਆ, ਦੋ ਜਾਲੀਆਂ ਬਣਾਵਾਂਗੇ ਤੇ ਇੱਕੀ ਕੁੰਡੇ ਆਪਾਂ ਇੱਧਰ ਸਾਈਡ ਤੇ ਰੱਖਾਂਗੇ। ਲਓ ਜੀ, ਜਾਲੀ ਆਪਾਂ ਇਸ ਤਰ੍ਹਾਂ ਬਣਾ ਲਓ, ਭਾਵੇਂ ਇਸ ਤਰ੍ਹਾਂ ਬਣਾ ਲਓ ਜੀ, ਭਾਵੇਂ ਮੂਹਰੇ ਕੁੰਡਾ ਰੱਖ ਕੇ ਇਸ ਤਰ੍ਹਾਂ ਬਣਾ ਲਓ, ਇਸ ਤਰ੍ਹਾਂ। ਆ ਦੇਖੋ ਜੀ, ਜਾਲੀ ਬਣ ਗਈ। ਦੋ, ਤਿੰਨ, ਚਾਰ, ਪੰਜ, ਛੇ, ਛੇ ਆਪਾਂ ਬੁਣ ਲਏ ਜੀ। ਛੇ ਕੁੰਡੇ ਆਪਾਂ ਬੁਣ ਲਏ ਸਿੱਧੇ। ਲਓ ਜੀ, ਹੁਣ ਫੇਰ ਆਪਾਂ ਵਲ ਮਾਰ ਲਿਆ ਤੇ ਇੱਧਰ ਵੀ ਆਪਣੇ ਬਚੇ ਇੱਕੀ ਕੁੰਡੇ ਜੀ। ਜਿਵੇਂ ਇੱਧਰ ਸਾਈਡ ਤੇ ਆਪਾਂ ਇੱਕੀ ਬੁਣਿਆ ਉਲਟੇ, ਤੇ ਇੱਧਰ ਸਾਈਡ ਤੇ ਵੀ ਇੱਕੀ ਬੁਣਾਂਗੇ। ਲਓ, ਹੁਣ ਆਪਾਂ ਇਹ ਇੱਕੀ ਕੁੰਡੇ ਸਾਰੇ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਆਹ ਕੁੰਡਾ ਆਪਾਂ ਲਾਹ ਲਿਆ, ਉਲਟੀ ਸਾਈਡ ਬੁਣਾਂਗੇ। ਤੇ ਹੁਣ ਆ ਗਏ ਜੀ ਆਪਾਂ ਉਲਟੀ ਸਿਲਾਈ ਤੇ, ਤੇ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਆਪਾਂ ਉਲਟੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲਈ। ਤੇ ਹੁਣ ਆ ਗਏ ਜੀ ਆਪਾਂ ਸਿੱਧੇ ਪਾਸੇ। ਸਿੱਧਾ ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ ਇਸ ਤਰ੍ਹਾਂ, ਆ ਦੇਖੋ। ਤੇ ਹੁਣ ਆਪਾਂ ਪਹਿਲਾਂ ਬੁਣੇ ਸੀਗੇ ਜੀ ਆਪਾਂ ਉਲਟੇ ਕੁੰਡੇ ਇੱਕੀ, ਤੇ ਹੁਣ ਬੁਣਾਂਗੇ ਬਾਈ। ਬਾਈ ਕੁੰਡੇ ਬੁਣ ਕੇ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਾਲੀ ਬਣਾਉਣੀ। ਇਹ ਜਿਹੜਾ ਆਪਣਾ ਜਾਲੀ ਵਾਲਾ ਕੁੰਡਾ ਹੋਇਆ ਕਰੂਗਾ ਜੀ, ਨਾਲ ਇਹ ਵੀ ਆਪਣਾ ਉਲਟੀ ਬੁਣਿਆ ਜਾਇਆ ਕਰੂਗਾ। ਆ ਦੇਖੋ, ਇਸ ਤਰ੍ਹਾਂ ਸਿੱਧੇ ਬਸ ਆਪਣੇ ਛੇ ਹੀ ਬੁਣੇ ਜਾਇਆ ਕਰਨਗੇ ਤੇ ਇੱਕ ਜਾਲੀ ਬਣਿਆ ਕਰੂ, ਤੇ ਜਾਲੀ ਵਾਲਾ ਆਪਾਂ ਹਰੇਕ ਸਿਲਾਈ ਉਲਟਾ ਬੁਣਿਆ ਕਰਾਂਗੇ। ਲਓ ਜੀ, ਇਸ ਤਰ੍ਹਾਂ ਦੋ, ਤਿੰਨ, ਚਾਰ, ਪੰਜ, ਛੇ। ਤੇ ਹੁਣ ਆਪਾਂ ਜਿਹੜਾ ਜਾਲੀ ਵਾਲਾ ਇਹਨੂੰ ਉਲਟਾ ਹੀ ਬੁਣਾਂਗੇ ਤੇ ਇਸ ਤਰ੍ਹਾਂ ਬਣਾਵਾਂਗੇ ਆਪਾਂ ਜਾਲੀ। ਦੇਖੋ, ਇਸ ਤਰ੍ਹਾਂ। ਲਓ ਜੀ, ਇਹ ਹੁਣ ਆਪਾਂ ਪਹਿਲਾਂ ਇੱਕੀ ਉਲਟੇ ਬੁਣੇ ਸੀਗੇ, ਹੁਣ ਆਪਾਂ ਬਾਈ ਕੁੰਡੇ ਉਲਟੇ ਬੁਣਾਂਗੇ। ਲਓ ਜੀ, ਲਓ ਜੀ, ਲਾਸਟ ਵਾਲਾ ਕੁੰਡਾ ਆਪਾਂ ਲਾ ਲਿਆ। ਤੇ ਆਹ ਦੇਖੋ ਜੀ, ਇਹ ਆਪਣੀਆਂ ਦੋ ਜਾਲੀਆਂ ਬਣ ਗਈਆਂ ਜੀ। ਤੇ ਆਪਾਂ ਬਣਾਵਾਂਗੇ ਜੀ ਇੱਥੇ ਇਹ ਸੱਤ ਜਾਲੀਆਂ। ਜਿਹੜੀਆਂ ਇਹ ਵਾਲੀਆਂ ਜਾਲੀਆਂ ਨੇ, ਇਹ ਸੱਤ ਬਣਾਵਾਂਗੇ ਜੀ। ਸੱਤ ਬਣਾ ਕੇ ਤੇ ਉਦੋਂ ਬਾਅਦ ਆਪਾਂ ਇਹ ਪਰੋਣਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਕਿਸ ਤਰ੍ਹਾਂ ਆਪਾਂ ਇੱਥੋਂ ਵਿਚਾਲੋਂ ਲਵਾਂਗੇ। ਲਓ ਜੀ, ਲਓ ਜੀ, ਆਹ ਆਪਾਂ ਬਣਾ ਲਈਆਂ ਜੀ। ਆਪਾਂ ਬਣਾ ਲਈਆਂ ਛੇ ਜਾਲੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਜਾਲੀਆਂ ਬਣਾ ਲਈਆਂ ਜੀ। ਤੇ ਸੱਤਵੀਂ ਜਾਲੀ ਤੇ ਆ ਗਏ ਆਪਾਂ ਤੇ ਹੁਣ ਤੁਹਾਨੂੰ ਬਣਾਉਣੀ ਦਿਖਾਉਣੇ ਆ। ਵਲ ਬਣੂਗਾ ਜੀ ਇੱਥੇ ਵੀ, ਆ ਦੇਖੋ ਇਸ ਤਰ੍ਹਾਂ। ਲਓ ਜੀ, ਇੱਕ, ਦੋ, ਤਿੰਨ, ਇਹ ਆਪਣੀ ਸੱਤਵੀਂ ਜਾਲੀ ਦੇ ਨਾਲ ਇੱਥੇ ਇੱਕ ਜਾਲੀ ਬਣੂਗੀ ਜੀ। ਦੇਖੋ ਇਸ ਤਰ੍ਹਾਂ। ਲਓ ਜੀ, ਆਹ ਬਣ ਗਈ ਆਪਣੀ ਇੱਥੇ ਵਿਚਾਲੇ ਜਾਲੀ। ਤਿੰਨ ਕੁੰਡੇ ਆਪਾਂ ਬੁਣਾਂਗੇ ਸਿੱਧੇ। ਹੁਣ ਫੇਰ ਆਪਣੀ ਜਾਲੀ ਬਣਵਾਈ ਵਲ ਮਾਰ ਕੇ ਤੇ ਹੋਰ ਸਾਰੇ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਾਂਗੇ। ਜਰਾਬ ਬਣ ਕੇ ਬਹੁਤ ਸੋਹਣੀ ਲੱਗਦੀ ਹੈ ਜੀ। ਲਓ ਜੀ, ਆਹ ਕੁੰਡਾ ਆਪਾਂ ਲਾਹਾਂਗੇ ਆ ਗਈ ਬੈਕ ਸਾਈਡ ਤੇ ਬੈਕ ਸਾਈਡ ਸਿਲਾਈ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ। ਲਓ ਜੀ, ਆ ਗਏ ਆਪਾਂ ਸਿੱਧੀ ਸਿਲਾਈ ਤੇ, ਕੁੰਡਾ ਸਿੱਧਾ ਲਾਹਾਂਗੇ ਜੀ ਤੇ ਆ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਾਂਗੇ।
ਲਓ ਜੀ, ਹੁਣ ਆ ਗਏ ਆਪਾਂ ਅੱਠਵੀਂ ਜਾਲੀ ਤੇ। ਤੇ ਇਹ ਜਾਲੀਆਂ ਵੀ ਆਪਣੀਆਂ ਨਾਲ ਹੀ ਬਣਦੀਆਂ ਜਾਣਗੀਆਂ ਜੀ, ਇੱਥੋਂ ਵੀ ਸ਼ੁਰੂ ਹੋ ਜਾਣਗੀਆਂ ਤੇ ਇੱਧਰੋਂ ਵੀ ਸ਼ੁਰੂ ਆਪਣੀਆਂ ਸ਼ੁਰੂ ਹੋਈਆਂ ਨੇ, ਇਹ ਵੀ ਨਾਲ ਹੀ ਬਣਦੀਆਂ ਜਾਣਗੀਆਂ। ਲਓ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਆਪਾਂ ਜਿਹੜੀ ਇੱਕ ਜਾਲੀ ਬਣਾਈ ਸੀ ਇਹ ਤੇ ਹੁਣ ਆਪਾਂ ਇਹਨੂੰ ਸਿੱਧਾ ਬਣਾਂਗੇ ਤੇ ਇੱਥੇ ਆਪਾਂ ਇੱਕ ਜਾਲੀ ਹੋਰ ਬਣਾਵਾਂਗੇ। ਆ ਦੇਖੋ ਇਸ ਤਰ੍ਹਾਂ। ਲਓ ਜੀ, ਇੱਕ ਜਾਲੀ ਹੋਰ ਬਣੂਗੀ ਜੀ ਇੱਥੇ। ਪਹਿਲਾਂ ਆਪਣੀ ਇੱਕ ਜਾਲੀ ਬਣੀ ਸੀਗੀ ਜੀ, ਜਦੋਂ ਆਪਣੀ ਇੱਥੇ ਸੱਤਵੀਂ ਜਾਲੀ ਬਣਨੀ ਸੀ ਇੱਧਰ, ਉਦੋਂ ਇੱਥੇ ਪਹਿਲੀ ਇੱਕ ਜਾਲੀ ਬਣਦੀ ਹੈ। ਫੇਰ ਜਦੋਂ ਇੱਥੇ ਅੱਠਵੀਂ ਜਾਲੀ ਬਣਦੀ ਹੈ, ਫਿਰ ਆਪਣੀਆਂ ਦੋ ਜਾਲੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜਿਹੜੇ ਆਪਣੇ ਜਾਲੀ ਵਾਲੇ ਕੁੰਡੇ ਵਧਣਗੇ ਇੱਥੇ, ਉਹ ਆਪਾਂ ਸਿੱਧੇ ਬਣਾਵਾਂਗੇ ਵਿੱਚ, ਤੇ ਇੱਥੇ ਸਾਈਡ ਤੇ ਤਿੰਨ ਕੁੰਡੇ ਸਿੱਧੇ ਬੁਣਨੇ, ਇੱਕ ਇੱਧਰ ਜਾਲੀ ਬਣਿਆ ਕਰੂ, ਇੱਕ ਇੱਧਰ, ਤਿੰਨ ਕੁੰਡੇ ਬਸ ਵਿਚਾਲੇ ਸਿੱਧੇ ਬੁਣਿਆ ਕਰਾਂਗੇ ਤੇ ਜਾਲੀ ਆਪਣੀ ਬਣਦੀ ਜਾਊਗੀ। ਲਓ ਜੀ, ਆਹ ਕੁੰਡੇ ਆਪਾਂ ਸਾਰੇ ਉਲਟੇ ਉਲਟੇ ਬਣਾਵਾਂਗੇ ਜੀ। ਲਓ ਜੀ, ਇਹ ਆਪਾਂ ਇੰਨਾ ਬਣਾ ਲਿਆ ਜੀ। ਜਿਹੜਾ ਆਪਾਂ ਬਣਾਇਆ ਸੀਗਾ ਜੀ, ਆਹ ਦੇਖੋ ਇੱਥੋਂ ਤੱਕ ਆਪਾਂ ਛੇ ਜਾਲੀਆਂ ਪਾ ਕੇ ਸੱਤਵੀਂ ਆਪਾਂ ਸ਼ੁਰੂ ਕਰੀਏ। ਸੱਤਵੀਂ ਵੇਲੇ ਇੱਥੋਂ ਇੱਕ ਜਾਲੀ, ਫਿਰ ਆਪਾਂ ਦੋ ਇੰਨਾ ਬਣਾ ਲਿਆ ਜੀ। ਜਿਹੜਾ ਆਪਣਾ ਇੰਨਾ ਬਣਿਆ ਹੋਇਆ, ਇੰਨਾ ਪੋਰਸ਼ਨ ਆ ਬਣਾਇਆ ਹੋਇਆ ਸਾਰਾ, ਇਹਦੀ ਆਪਾਂ ਵੀਡੀਓ ਪਹਿਲਾਂ ਪਾ ਚੁੱਕੇ ਹਾਂ ਜੀ, ਤੇ ਵੀਡੀਓ ਦੇਖ ਲਿਓ ਆਪਣੇ ਚੈਨਲ ਤੇ ਜਾ ਕੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।